ਖਨੌਰੀ ਦੇ ਵਿੱਚ ਇੱਕ ਨੌਜਵਾਨ ਕਿਸਾਨ ਦੀ ਮੌਤ ਹੋਣ ਤੋਂ ਬਾਅਦ ਕਿਸਾਨ ਜਥੇਬੰਦੀਆਂ ਨੇ ਐਲਾਨ ਕੀਤਾ ਸੀ ਕਿ ਪੂਰੇ ਦੇਸ਼ ਭਰ ਦੇ ਵਿੱਚ ਕਿਸਾਨ ਆਪਣੇ ਤਰੀਕੇ ਨਾਲ ਵਿਰੋਧ ਕਰਨ, ਯਾਨੀ ਕਿ ਕਾਲੇ ਝੰਡੇ ਟਰੈਕਟਰ ਟਰਾਲੀਆਂ ਤੇ ਲਗਾ ਕੇ ਤੇ ਨਾਲ ਹੀ ਕਾਲੇ ਪੱਟੀ ਜੋ ਹੈ ਪੱਗ ਦੇ ਉੱਤੇ ਬੰਨ੍ਹ ਕੇ ਵਿਰੋਧ ਕੀਤਾ ਜਾਏ। ਬਈ ਕਿਵੇਂ ਦੇਖਦੇ ਹੋ, ਕਿਉਂਕਿ ਖਨੌਰੀ 'ਚ ਜੋ ਕੁਝ ਵਾਪਰਿਆ ਉਸ ਤੋਂ ਬਾਅਦ ਹਾਲਾਂਕਿ ਵਿਰੋਧ ਦਾ ਇੱਕ ਨਵਾਂ ਤਰੀਕਾ ਅਸੀਂ ਕਹਿ ਸਕਦੇ ਹਾਂ, ਲੇਕਿਨ ਲੱਗਦਾ ਕਿ ਸਰਕਾਰਾਂ ਤੇ ਇਸ ਚੀਜ਼ ਦਾ ਕੋਈ ਅਸਰ ਹੋਏਗਾ?
ਬਿਲਕੁਲ, ਵੇਖੋ, ਸਰਕਾਰਾਂ ਤੇ ਅਸਰ ਹੋਵੇ ਨਾ ਹੋਵੇ, ਪਰ ਸਾਡੇ ਜਿਹੜੇ ਆ ਲੋਕ, ਉਹਨਾਂ ਦੇ ਵਿੱਚ ਜਿਹੜਾ ਰੋਸ ਵੱਡਾ ਜਦੋਂ ਜਾਊਗਾ ਨਾ ਵੀ ਇਹ ਜੋ ਕੁਝ ਪਰਸੋਂ ਕੀਤਾ ਵਾ ਕੇਂਦਰ ਸਰਕਾਰ ਨੇ, ਇਨਸਾਨੀਅਤ ਦਾ ਘਾਣ ਕੀਤਾ, ਸ਼ੁਭਕਰਨ ਸਿੰਘ ਦੇ ਸਿੱਧੀ ਗੋਲੀ ਮਾਰ ਕੇ, ਤੇ ਸਾਡੇ 25 ਤੋਂ ਵੱਧ ਟਰੈਕਟਰ ਜਿਹੜੇ ਤੋੜੇ ਗਏ ਆ, ਉਹਨਾਂ ਦੇ ਇੰਜਣਾਂ 'ਚ ਰੇਤਾ ਪਾਈ ਗਈ ਆ। ਅਜੇ 5-6 ਬੰਦੇ ਜਿਹੜੇ ਉਹ ਗਾਇਬ ਦੱਸੇ ਜਾ ਰਹੇ ਆ, ਕਈਆਂ ਨੂੰ ਕੁੱਟ ਕੇ ਉੱਥੇ ਬੋਰੇ 'ਚ ਪਾ ਕੇ ਸੁੱਟਿਆ, ਇਹ ਵੀ ਗੱਲ ਆ ਰਹੀ ਆ। ਸੋ ਇਹ ਬਹੁਤ ਵੱਡਾ ਇਨਸਾਨੀਅਤ ਦਾ ਘਾਣ ਕੀਤਾ ਗਿਆ। ਅਸੀਂ ਇਸੇ ਦੇਸ਼ ਦੇ ਵਸਨੀਕ ਹਾਂ, ਕੋਈ ਚਾਈਨਾ ਦੇ ਨਹੀਂ ਆਏ ਹੈਗੇ। ਜੋ ਇੱਥੇ ਸ਼ੰਭੂ ਬਾਰਡਰ ਤੇ ਵੀ ਕੀਤਾ ਗਿਆ, ਇਹ ਗੋਲੀਆਂ ਜਿਹੜੀਆਂ ਸਿੱਧੀਆਂ ਗੋਲੀਆਂ ਇੱਥੇ ਵੀ ਆਈਆਂ, ਨਾਲ ਜਿਹੜੇ ਉਹ ਬੰਬ ਸੁੱਟੇ ਗਏ ਜਿਹੜੇ ਦਰਵਾਜ਼ੇ ਤੋੜਨ ਵੇਲੇ ਕਿਸੇ ਵੇਲੇ ਵਰਤੇ ਜਾਂਦੇ ਆ, ਉਹਨਾਂ ਦੇ ਨਾਲ ਸਾਡੇ ਨੌਜਵਾਨਾਂ ਦੀਆਂ ਅੱਖਾਂ ਨਿਕਲੀਆਂ, ਜਬਾੜੇ ਟੁੱਟ ਗਏ, ਬਾਹਾਂ ਟੁੱਟ ਗਈਆਂ। ਬਹੁਤ ਸਾਰੇ ਜਿਹੜੇ ਆ ਇੱਥੇ 200 250 ਦੇ ਕਰੀਬ ਜਿਹੜੇ ਆ ਬੰਦੇ ਇੰਜਰਡ ਹੋ ਗਏ ਆ। ਸੋ ਇਹ ਬਹੁਤ ਇਨਸਾਨੀਅਤ ਦਾ ਘਾਣ ਜਿਹੜੀ ਆ ਕੇਂਦਰ ਸਰਕਾਰ ਕਰ ਰਹੀ ਆ। ਸੋ ਉਹਦੇ ਵਿਰੋਧ ਦੇ ਵਿੱਚ ਜਿਹੜਾ ਸਾਡਾ ਸ਼ੁਭਕਰਨ ਸਿੰਘ ਵੀਰ ਸ਼ਹੀਦ ਹੋਇਆ, ਉਹਨੂੰ ਸ਼ਹੀਦੀ ਦਾ ਦਰਜਾ ਦਿਵਾਉਣ ਵਾਸਤੇ ਅੱਜ ਜਿਹੜਾ ਜੋ ਸਰਕਾਰ ਨੇ ਕੀਤਾ, ਉਹ ਕਾਲੇ ਦਿਵਸ ਦੇ ਰੂਪ ਦੇ ਵਿੱਚ ਅਸੀਂ ਪੂਰੇ ਭਾਰਤ ਦੇ ਵਿੱਚ ਮਨਾ ਰਹੇ ਹਾਂ। ਇਹ ਬਹੁਤ ਵੱਡਾ ਰੋਸ ਲੋਕਾਂ ਦੇ ਵਿੱਚ ਜਾ ਰਿਹਾ ਇਸ ਚੀਜ਼ ਦਾ।
ਸੋ ਕਿਸਾਨ ਜਥੇਬੰਦੀਆਂ ਦੇ ਵੱਲੋਂ ਬਲੈਕ ਫਰਾਈਡੇ, ਯਾਨੀ ਕਿ ਅੱਜ ਜੋ ਕੱਲ ਵਾਪਰਿਆ, ਜੋ ਖਨੌਰੀ ਦੇ ਵਿੱਚ ਘਟਨਾ ਵਾਪਰੀ, ਉਸ ਨੂੰ ਕਾਲੇ ਦਿਵਸ ਦੇ ਤੌਰ ਤੇ ਕਹਿ ਸਕਦੇ ਆ ਕਿਸਾਨਾਂ ਨੇ ਐਲਾਨ ਕੀਤਾ ਸੀ। ਸੋ ਇਸੇ ਕਰਕੇ ਅੱਜ ਸ਼ੰਭੂ ਬਾਰਡਰ ਤੇ ਵੀ ਤੁਸੀਂ ਤਸਵੀਰਾਂ 'ਚ ਦੇਖ ਪਾ ਰਹੇ ਹੋ, ਮੇਰੇ ਪਿੱਛੇ ਜਿਹੜੇ ਕਿਸਾਨ ਇਕੱਠੇ ਹੋਏ ਨੇ, ਉਹਨਾਂ ਨੇ ਆਪਣੀ ਪੱਗ ਦੇ ਉੱਤੇ ਕਾਲਾ ਕੱਪੜਾ ਬੰਨਿਆ ਹੋਇਆ, ਕਾਲੀ ਪੱਟੀ ਬੰਨੀ ਹੋਈ ਹੈ ਤੇ ਨਾਲ ਹੀ ਕਾਲੇ ਝੰਡੇ ਹੱਥਾਂ 'ਚ ਫੜ ਕੇ ਵਿਰੋਧ ਦਾ ਨਵਾਂ ਤਰੀਕਾ ਲੱਭਿਆ, ਯਾਨੀ ਕਿ ਇੱਕ ਤਰੀਕੇ ਦੇ ਨਾਲ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਹੈ ਕਿ ਸਰਕਾਰ ਤੱਕ ਕਿ ਜੋ ਕੁਝ ਸਰਕਾਰ ਦੇ ਵੱਲੋਂ ਵਰਤਾਰਾ ਹੋ ਰਿਹਾ ਕਿਸਾਨਾਂ ਦੇ ਨਾਲ, ਉਸ ਨੂੰ ਕਾਲਾ ਦਿਵਸ ਯਾਨੀ ਕਿ ਅੱਜ ਬਲੈਕ ਫਰਾਈਡੇ ਦੇ ਤੌਰ ਤੇ ਕਿਸਾਨਾਂ ਨੇ ਇਸ ਦਿਨ ਨੂੰ ਘੋਸ਼ਿਤ ਕੀਤਾ ਹੈ। ਵੀਡੀਓ ਜਰਨਲਿਸਟ ਰੁਪਿੰਦਰ ਜੱਗੀ ਦੇ ਨਾਲ ਪ੍ਰਿਯੰਕਾ ਮੀਲੂ, Daily Post Punjab Haryana Himachal, Shambhu border. Khanauri ਦੇ ਵਿੱਚ ਇੱਕ ਨੌਜਵਾਨ ਕਿਸਾਨ ਦੀ ਮੌਤ ਹੋਣ ਤੋਂ ਬਾਅਦ ਕਿਸਾਨ ਜਥੇਬੰਦੀਆਂ ਨੇ ਐਲਾਨ ਕੀਤਾ ਸੀ ਕਿ ਪੂਰੇ ਦੇਸ਼ ਭਰ ਦੇ ਵਿੱਚ ਕਿਸਾਨ ਆਪਣੇ ਤਰੀਕੇ ਨਾਲ ਵਿਰੋਧ ਕਰਨ, ਯਾਨੀ ਕਿ ਕਾਲੇ ਝੰਡੇ ਟਰੈਕਟਰ ਟਰਾਲੀਆਂ ਤੇ ਲਗਾ ਕੇ ਤੇ ਨਾਲ ਹੀ ਕਾਲੇ ਪੱਟੀ ਜੋ ਹੈ ਪੱਗ ਦੇ ਉੱਤੇ ਬੰਨ੍ਹ ਕੇ ਵਿਰੋਧ ਕੀਤਾ ਜਾਏ। ਬਈ ਕਿਵੇਂ ਦੇਖਦੇ ਹੋ, ਕਿਉਂਕਿ ਖਨੌਰੀ 'ਚ ਜੋ ਕੁਝ ਵਾਪਰਿਆ ਉਸ ਤੋਂ ਬਾਅਦ ਹਾਲਾਂਕਿ ਵਿਰੋਧ ਦਾ ਇੱਕ ਨਵਾਂ ਤਰੀਕਾ ਅਸੀਂ ਕਹਿ ਸਕਦੇ ਹਾਂ, ਲੇਕਿਨ ਲੱਗਦਾ ਕਿ ਸਰਕਾਰਾਂ ਤੇ ਇਸ ਚੀਜ਼ ਦਾ ਕੋਈ ਅਸਰ ਹੋਏਗਾ?
ਬਿਲਕੁਲ, ਵੇਖੋ, ਸਰਕਾਰਾਂ ਤੇ ਅਸਰ ਹੋਵੇ ਨਾ ਹੋਵੇ, ਪਰ ਸਾਡੇ ਜਿਹੜੇ ਆ ਲੋਕ, ਉਹਨਾਂ ਦੇ ਵਿੱਚ ਜਿਹੜਾ ਰੋਸ ਵੱਡਾ ਜਦੋਂ ਜਾਊਗਾ ਨਾ ਵੀ ਇਹ ਜੋ ਕੁਝ ਪਰਸੋਂ ਕੀਤਾ ਵਾ ਕੇਂਦਰ ਸਰਕਾਰ ਨੇ, ਇਨਸਾਨੀਅਤ ਦਾ ਘਾਣ ਕੀਤਾ, ਸ਼ੁਭਕਰਨ ਸਿੰਘ ਦੇ ਸਿੱਧੀ ਗੋਲੀ ਮਾਰ ਕੇ, ਤੇ ਸਾਡੇ 25 ਤੋਂ ਵੱਧ ਟਰੈਕਟਰ ਜਿਹੜੇ ਤੋੜੇ ਗਏ ਆ, ਉਹਨਾਂ ਦੇ ਇੰਜਣਾਂ 'ਚ ਰੇਤਾ ਪਾਈ ਗਈ ਆ। ਅਜੇ 5-6 ਬੰਦੇ ਜਿਹੜੇ ਉਹ ਗਾਇਬ ਦੱਸੇ ਜਾ ਰਹੇ ਆ, ਕਈਆਂ ਨੂੰ ਕੁੱਟ ਕੇ ਉੱਥੇ ਬੋਰੇ 'ਚ ਪਾ ਕੇ ਸੁੱਟਿਆ, ਇਹ ਵੀ ਗੱਲ ਆ ਰਹੀ ਆ। ਸੋ ਇਹ ਬਹੁਤ ਵੱਡਾ ਇਨਸਾਨੀਅਤ ਦਾ ਘਾਣ ਕੀਤਾ ਗਿਆ। ਅਸੀਂ ਇਸੇ ਦੇਸ਼ ਦੇ ਵਸਨੀਕ ਹਾਂ, ਕੋਈ ਚਾਈਨਾ ਦੇ ਨਹੀਂ ਆਏ ਹੈਗੇ। ਜੋ ਇੱਥੇ ਸ਼ੰਭੂ ਬਾਰਡਰ ਤੇ ਵੀ ਕੀਤਾ ਗਿਆ, ਇਹ ਗੋਲੀਆਂ ਜਿਹੜੀਆਂ ਸਿੱਧੀਆਂ ਗੋਲੀਆਂ ਇੱਥੇ ਵੀ ਆਈਆਂ, ਨਾਲ ਜਿਹੜੇ ਉਹ ਬੰਬ ਸੁੱਟੇ ਗਏ ਜਿਹੜੇ ਦਰਵਾਜ਼ੇ ਤੋੜਨ ਵੇਲੇ ਕਿਸੇ ਵੇਲੇ ਵਰਤੇ ਜਾਂਦੇ ਆ, ਉਹਨਾਂ ਦੇ ਨਾਲ ਸਾਡੇ ਨੌਜਵਾਨਾਂ ਦੀਆਂ ਅੱਖਾਂ ਨਿਕਲੀਆਂ, ਜਬਾੜੇ ਟੁੱਟ ਗਏ, ਬਾਹਾਂ ਟੁੱਟ ਗਈਆਂ। ਬਹੁਤ ਸਾਰੇ ਜਿਹੜੇ ਆ ਇੱਥੇ 200 250 ਦੇ ਕਰੀਬ ਜਿਹੜੇ ਆ ਬੰਦੇ ਇੰਜਰਡ ਹੋ ਗਏ ਆ। ਸੋ ਇਹ ਬਹੁਤ ਇਨਸਾਨੀਅਤ ਦਾ ਘਾਣ ਜਿਹੜੀ ਆ ਕੇਂਦਰ ਸਰਕਾਰ ਕਰ ਰਹੀ ਆ। ਸੋ ਉਹਦੇ ਵਿਰੋਧ ਦੇ ਵਿੱਚ ਜਿਹੜਾ ਸਾਡਾ ਸ਼ੁਭਕਰਨ ਸਿੰਘ ਵੀਰ ਸ਼ਹੀਦ ਹੋਇਆ, ਉਹਨੂੰ ਸ਼ਹੀਦੀ ਦਾ ਦਰਜਾ ਦਿਵਾਉਣ ਵਾਸਤੇ ਅੱਜ ਜਿਹੜਾ ਜੋ ਸਰਕਾਰ ਨੇ ਕੀਤਾ, ਉਹ ਕਾਲੇ ਦਿਵਸ ਦੇ ਰੂਪ ਦੇ ਵਿੱਚ ਅਸੀਂ ਪੂਰੇ ਭਾਰਤ ਦੇ ਵਿੱਚ ਮਨਾ ਰਹੇ ਹਾਂ। ਇਹ ਬਹੁਤ ਵੱਡਾ ਰੋਸ ਲੋਕਾਂ ਦੇ ਵਿੱਚ ਜਾ ਰਿਹਾ ਇਸ ਚੀਜ਼ ਦਾ।
ਸੋ ਕਿਸਾਨ ਜਥੇਬੰਦੀਆਂ ਦੇ ਵੱਲੋਂ ਬਲੈਕ ਫਰਾਈਡੇ ਯਾਨੀ ਕਿ ਅੱਜ ਜੋ ਕੱਲ ਵਾਪਰਿਆ, ਜੋ ਖਨੌਰੀ ਦੇ ਵਿੱਚ ਘਟਨਾ ਵਾਪਰੀ, ਉਸ ਨੂੰ ਕਾਲੇ ਦਿਵਸ ਦੇ ਤੌਰ ਤੇ ਕਹਿ ਸਕਦੇ ਆ ਕਿਸਾਨਾਂ ਨੇ ਐਲਾਨ ਕੀਤਾ ਸੀ। ਸੋ ਇਸੇ ਕਰਕੇ ਅੱਜ ਸ਼ੰਭੂ ਬਾਰਡਰ ਤੇ ਵੀ ਤੁਸੀਂ ਤਸਵੀਰਾਂ 'ਚ ਦੇਖ ਪਾ ਰਹੇ ਹੋ, ਮੇਰੇ ਪਿੱਛੇ ਜਿਹੜੇ ਕਿਸਾਨ ਇਕੱਠੇ ਹੋਏ ਨੇ, ਉਹਨਾਂ ਨੇ ਆਪਣੀ ਪੱਗ ਦੇ ਉੱਤੇ ਕਾਲਾ ਕੱਪੜਾ ਬੰਨਿਆ ਹੋਇਆ, ਕਾਲੀ ਪੱਟੀ ਬੰਨੀ ਹੋਈ ਹੈ ਤੇ ਨਾਲ ਹੀ ਕਾਲੇ ਝੰਡੇ ਹੱਥਾਂ 'ਚ ਫੜ ਕੇ ਵਿਰੋਧ ਦਾ ਨਵਾਂ ਤਰੀਕਾ ਲੱਭਿਆ, ਯਾਨੀ ਕਿ ਇੱਕ ਤਰੀਕੇ ਦੇ ਨਾਲ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਹੈ ਕਿ ਸਰਕਾਰ ਤੱਕ ਕਿ ਜੋ ਕੁਝ ਸਰਕਾਰ ਦੇ ਵੱਲੋਂ ਵਰਤਾਰਾ ਹੋ ਰਿਹਾ ਕਿਸਾਨਾਂ ਦੇ ਨਾਲ, ਉਸ ਨੂੰ ਕਾਲਾ ਦਿਵਸ ਯਾਨੀ ਕਿ ਅੱਜ ਬਲੈਕ ਫਰਾਈਡੇ ਦੇ ਤੌਰ ਤੇ ਕਿਸਾਨਾਂ ਨੇ ਇਸ ਦਿਨ ਨੂੰ ਘੋਸ਼ਿਤ ਕੀਤਾ ਹੈ। ਵੀਡੀਓ ਜਰਨਲਿਸਟ ਰੁਪਿੰਦਰ ਜੱਗੀ ਦੇ ਨਾਲ ਪ੍ਰਿਯੰਕਾ ਮੀਲੂ, Daily Post Punjab Haryana Himachal, Shambhu border.